ਕਹਿੰਦੇ ਆ ਇਸ ਨੂੰ। ਤੇ ਬਜ਼ੁਰਗ ਬੈਠੇ ਨੇ ਮੰਜੇ ਤੇ। ਤੇ ਚੈਨਲ ਵਾਲੀ ਡਿਬੇਟ ਨਾਲੋਂ ਵਧੀਆ ਡਿਬੇਟ ਇੱਥੇ ਹੁੰਦੀ ਹੈ, ਤੁਸੀਂ ਦੇਖ ਸਕਦੇ ਹੋ। ਤਾਂ ਬਜ਼ੁਰਗਾਂ ਤੋਂ ਪੁੱਛਦੇ ਹਾਂ ਕਿ ਅੱਜ ਦਾ ਮੁੱਦਾ ਸਾਡੇ ਆਉਣ ਤੋਂ ਪਹਿਲਾਂ ਕਿਹੜਾ ਚੱਲਦਾ ਸੀ। ਹਾਂਜੀ ਬਜ਼ੁਰਗੋ, ਕਿਹੜਾ ਮੁੱਦਾ ਪਹਿਲਾਂ ਚੱਲਦਾ ਸੀ ਮੇਰੇ ਆਉਣ ਤੋਂ ਪਹਿਲਾਂ ਇੱਥੋਂ? ਕਿਹੜਾ ਮੁੱਦਾ ਚੱਲਦਾ ਸੀ ਬਾਬਾ ਜੀ ਇੱਥੇ? ਤੁਸੀਂ ਕਿਸ ਟੌਪਿਕ ਤੇ ਗੱਲ ਕਰ ਰਹੇ ਸੀ?
ਅਸੀਂ ਤਾਂ ਗੱਲ ਇਹ ਆਪਸ 'ਚ ਮਖੌਲ ਕਰ ਰਹੇ।
ਨਹੀਂ, ਨਹੀਂ, ਇੱਥੇ ਚੱਲਦਾ ਤਾ ਮੁੱਦਾ ਚਾਂਦੀ ਦੇ ਰੁਪਈਆਂ ਦਾ।
ਹਾਂਜੀ?
ਚਾਂਦੀ ਦੇ ਰੁਪਈਆਂ ਦਾ।
ਚਾਂਦੀ ਦੇ ਰੁਪਈਆਂ ਦਾ, ਅੱਛਾ ਜੀ।
ਕਿਸ ਤਰ੍ਹਾਂ ਠਣਕਦੇ ਤੇ।
ਅੱਛਾ ਜੀ।
ਹਾਂ ਬਈ, ਹੁਣ ਨੋਟ ਗਲ ਜਾਂਦੇ ਆ।
ਨੋਟ ਗਲ ਜਾਂਦੇ ਨੇ, ਚਾਂਦੀ ਦੇ ਰੁਪਈਏ ਘੜਿਆਂ ਮਾ ਦੱਬਦੇ ਤੇ, ਕੁੱਜਿਆਂ ਮਾ ਦੱਬਦੇ ਤੇ।
ਘੜਿਆਂ 'ਚ ਕਿਆ, ਸਾਡੇ ਚਾਂਦੀ ਦੇ ਰੁਪਈਏ ਹੀ ਤੇ 1200 ਰੁਪਈਆ ਦੇ ਕੇ ਗਈ ਸੀ ਸਾਡੀ ਦਾਦੀ ਚੋਰੀ ਤੇ ਬਾਬੇ ਤੇ, ਸਾਡੇ ਬਾਪ।
ਚਾਂਦੀ ਦੇ ਰੁਪਈਏ ਤੇ ਸਾਡੇ ਪਾਸ 2800 ਰੁਪਏ ਦਾ ਚਾਂਦੀ ਦੇ ਜਿਹੜੇ ਚੋਰ ਲੁੱਟ ਲੈ ਗਏ ਤੇ।
ਠੀਕ ਹੈ। ਤਾਂ ਇੱਕ ਗੱਲ ਦੱਸੋ ਤੁਸੀਂ, ਜਿਹੜੀ ਚੈਨਲ ਦੀ ਡਿਬੇਟ ਆਉਂਦੀ ਆ, ਉਹ ਵਧੀਆ ਜਾਂ ਜਿਹੜੀ ਤੁਸੀਂ ਕਰਦੇ ਹੋ ਬਜ਼ੁਰਗ ਪਿੰਡਾਂ ਮਾ ਸੱਥਾਂ ਮਾ ਕਰਦੇ ਆ ਜੀ?
ਹਾਂਜੀ। ਆਮ ਸਾਹਮਣੇ ਗੱਲ ਹੁੰਦੀ ਹੈ, ਉਹ ਵਧੀਆ ਹੁੰਦੀ, ਜਿਹੜੀ ਪਿੱਠ ਪਿੱਛੇ ਹੁੰਦੀ, ਉਹ ਕੋਈ ਚੀਜ਼ ਨਹੀਂ ਹੈ।
ਚੈਨਲਾਂ ਦੀ ਡਿਬੇਟ ਮਤਲਬ ਕਾਪੀ ਹੈ ਤੁਹਾਡੀ ਸੱਤ।
ਪਾ ਦਿੰਦੇ, ਹੋਰ ਤੇ ਹੋਰ ਬਣਾ ਕੇ ਪਾਉਂਦੇ ਆ, ਜਿਹੜੀ ਸਾਹਮਣੇ
ਉਹ ਤਾਂ ਮੁੱਦੇ ਤੇ ਵੀ ਭਟਕ ਜਾਂਦੇ ਆ ਚੈਨਲਾਂ ਵਾਲੇ।
ਦੇਖੋ, ਬੈਠੇ ਸਾਹਮਣੇ ਬੋਲ ਰਹੇ।
ਅਸੀਂ ਮੁੱਦੇ ਤੇ ਭਟਕਦੇ ਨਹੀਂ ਹੈ।
ਅਸੀਂ ਸੱਚ ਬੋਲਦੇ ਬਿਲਕੁਲ, ਜਿਹੜੀ ਗੱਲ ਕਰ ਦੇਣੀ ਹੈ, ਉਹ ਉਹਨਾਂ ਨਾਲ ਹੋਰ ਚੱਕ ਦੇਣੀ ਹੈ।
ਉਸੀ ਮੁੱਦੇ ਪਰ ਰਹਿਣਾ।
ਹਾਂਜੀ।
ਬਾਹਰ ਦੇ ਛਾਵਾਂ 'ਚ ਬੈਠੇ
ਛਾਵਾਂ 'ਚ ਬੈਠੇ ਆਪਣੇ ਟਾਈਮ ਪਾਸ ਕਰਦੇ ਆ।
ਹਾਂਜੀ, ਉਹ ਵੀ ਵੈਸੇ ਟਾਈਮ ਪਾਸ ਹੀ ਕਰਦੇ ਆ।
ਟਾਈਮ ਪਾਸ ਕਰਦੇ, 70 70, 72 72, 75 ਸਾਲ ਦੇ ਹੋ ਗਏ।
ਸਾਰੇ ਰਿਟਾਇਰ ਹੈ।
ਸਭ ਰਿਟਾਇਰ।
ਸਭ ਰਿਟਾਇਰ ਹੋਏ ਵੇ।
ਠੀਕ।
ਸਾਰੇ। ਆ ਤਾਂ ਨਹੀਂ ਹੋਇਆ ਬਸ।
ਠੀਕ। ਠੀਕ ਹੈ ਜੀ ਬਜ਼ੁਰਗੋ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਜੀ ਸਮਾਂ ਦੇਣ ਲਈ। ਅਸਲੀ ਡਿਬੇਟ ਤਾਂ ਵੈਸੇ ਇਹੀ ਹੈ ਜੀ, ਇਸੀ ਤੋਂ ਕਾਪੀ ਕਰਕੇ ਚੈਨਲ ਵਾਲਿਆਂ ਨੇ ਬਣਾਈ ਹੈ ਵੈਸੇ।
ਸਾਹਮਣੇ ਦੀ ਚੈਨਲ ਤਾਂ ਵਿੱਚ ਹੋਰ ਚੀਜ਼ਾਂ ਪਾ ਦਿੰਦਾ।
ਹਾਂਜੀ, ਹਾਂਜੀ, ਸਕਦੇ ਹੋ ਤਾਂ ਜੀ।
ਸਕਦੇ, ਕੋਈ ਗੱਲ ਨਹੀਂ।
ਠੀਕ ਹੈ, ਤੁਹਾਡਾ ਧੰਨਵਾਦ ਜੀ ਆਪਣਾ ਸਮਾਂ।